I'm o n i n t a man of t a ਜਾ ਸਾਫਰ ਕਬਰ ਦੇ ਲੈ ਹਾਂ ਆ ਸਾਫਰ ਇਹਦੇ ਵਿੱਚ ਅਸੀਂ ਝੰਡੇ ਵਾਲਾ ਥਾਣੇ ਦੇ ਵਿੱਚ ਸਾਡੇ ਚਾਰ ਬਾਰਦਾ ਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਮੈਂ ਤੁਹਾਨੂੰ ਸਿਸਟਮੈਟਿਕਲੀ ਦੱਸਦਾ ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀਪੱਲ ਇਹ ਮਨੂਕਣ ਛਾਪੂਰੀਆ ਤੇ ਬਿੱਲਾ ਅਰਜਣ ਮੰਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਗੱਲਾਂ ਕਰਦੇ ਆ ਲੋਕਾਂ ਨੂੰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਰੋਤੀ ਮੰਗੀ ਸੀ। ਉਸ ਤੋਂ ਬਾਅਦ 20 ਲੱਖ ਦੇ ਦਿਓ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ। ਇਹਦੇ ਵਿੱਚ ਅਸੀਂ ਇਹ ਜਿਹੜਾ ਸਿਕਾ ਗੈਂਗ ਸਾਰਾ ਟ੍ਰੇਸ ਕਰ ਲਿਆ। ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ। ਮੇਨ ਜਿਹੜਾ ਇੱਥੋਂ ਦਾ ਜੰਡੇ ਵਾਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ ਜਿਹੜਾ ਕਿ ਮੀਡੀਏਟਰ ਦੀਪਕ ਤੇ ਦੇਬੂ ਇਹ ਦੋ ਬੰਦੇ ਆ। ਗਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਰ ਦੇ ਕਿਉਂਕਿ ਇਹ ਸਾਰੇ ਰਲ ਮਿਲ ਕੇ ਇਸ ਗੈਂਗ ਨੂੰ ਚਲਾਉਂਦੇ ਆ। ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ سرمایهਦਾਰ ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦੰਦੇ ਆ ਉਹਨਾਂ ਨੂੰ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਧ ਪ੍ਰੂਫ ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਿਪੋਰਟ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਕਿ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟ੍ਰੇਸ ਕੀਤਾ ਇਹਨਾਂ ਨੂੰ ਫੜਿਆ ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲਾ ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ ਇਹ ਫਰੋਤੀਆਂ ਲੈ ਕੇ ਆਪਣੀ ਮਾਤਾ ਭਰਾ ਭੈਣਾ ਭਰੋੜੀਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲਦੇ ਆ ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੋ ਉਹਦੇ ਦੋ ਬਣਾਏ ਗਏ ਅਮਰੀਤ ਸਿੰਘ ਤੇ ਰਾਜ ਬਹਾਦਰ ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ ਉਹ ਤਾਂ ਅਜੇ ਫਰਾਰ ਆ ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ ਉਹ ਅਸੀਂ ਅਰੈਸਟ ਕਰ ਲਿਆ ਮੇਨ ਇਹਦੇ ਵਿੱਚ ਜਿਹੜਾ ਇਹ ਥੋੜੇ ਦਿਨਾਂ ਬਾਅਦ ਇਹਨਾਂ ਨੇ ਫੇਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ ਇਹ ਦੋਨੇ ਅਜੇ ਫਰਾਰ ਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ ਉਹ ਫੇਰ ਘਰ ਦੇ ਵੀ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚੱਤਰ ਸਿੰਘ ਕਾਮਲਪੁਰਾਇਆ ਇਹ ਕਲਨੌਰ ਦੇ ਵਿੱਚ ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ ਇਹ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ ਸੱਤ ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ ਇਹਦੇ ਚ ਦੱਸਣਾ ਮੇਨ ਹੈ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਬਾਹਰਤਾਂ ਦੇ ਵਿੱਚ ਉਹ ਵੀ ਸਾਡੇ ਕਬਜ਼ੇ 'ਚ ਆ ਗਿਆ ਤੇ ਇੱਕ ਕਾਰ ਆ ਔਰ ਆ ਉਹ ਵੀ ਤੇ ਸੱਤ ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਬਾਹਰਤਾਂ ਦੇ ਦੌਰਾਨ ਉਹ ਸੱਤੇ ਤੇ ਸੱਤੇ ਅਸੀਂ ਰਿਕਵਰ ਕਰ ਲਏ ਇਹ ਤੋਂ ਬਾਅਦ ਇਹ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ ਫੀਗਰ ਨੰਬਰ 106 ਹੋਈ ਸੀ ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ ਇਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਕੁਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ ਕੁਲਦੀਪ ਕੁਲਦੀਪ ਅਜੇ ਆਪਣਾ ਫਰਾਰ ਆ ਇੱਕ ਹੈਗਾ ਚਾਂਦ ਆਨੰਦ ਇਹ ਆ ਕੁਲਦੀਪ ਵੀ ਸੌਰੀ ਗ੍ਰਿਫਤਰ ਨੇ ਤਿੰਨੇ ਤੇ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ ਇਹਨਾਂ ਨੇ ਸਤਨਾਮ ਦੇ ਘਰ ਜਦੋਂ ਬਲੈਕਆਊਟ ਸੀਗਾ ਉਦੋਂ ਗੋਲੀਆਂ ਚਲਾਈਆਂ ਸੀ ਉਹਨਾਂ ਦੇ ਤਿੰਨ ਫਾਇਰ ਕੀਤੇ ਸੀ ਕਿ ਤਿੰਨੇ ਤੇ ਤਿੰਨੇ ਇਹ ਵੀ ਅਰੈਸਟ ਕਰ ਲਏ ਆ ਇਹ ਤੋਂ ਬਾਅਦ ਜਿਹੜੇ ਆ ਸਤਗੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ ਉਥੇ ਇੱਕ ਲੜਕੀ ਸੀਗੀ 17-18 ਸਾਲ ਦੀ ਉਹ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹ ਵੀ ਤਿੰਨੇ ਹੀ ਸ਼ੂਟਰ ਅਸੀਂ ਜਿਹੜੇ ਆ ਵਿਧ ਵੈਪਨ ਤੇ ਵਹੀਕਲ ਜਿਹੜੇ ਅਸੀਂ ਕਾਬੂ ਕਰਦੇ ਆ ਕੱਲ ਦੀ ਇੱਕ ਪਰਸੋਂ ਇੱਕ ਵਾਰਦਾਤ ਹੋਈ ਆ ਇੱਥੇ ਟੀ ਪੁਆਇੰਟ ਹਵੇਲੀ ਲੱਗਿਓ ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ ਵਾਈਟ ਰੰਆ ਟਰੱਕ ਹੈਗਾ ਉਹ ਗੋਲਾ ਛੱਡਣ ਆਇਆ ਸੀ ਉੜਾ ਲਾ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ ਟਰੱਕ ਖੜਾ ਤੇ ਇਹ ਤਿੰਨ ਚਾਰ ਬੰਦੇ ਵਿਧ ਵਿਵਪਨ ਉੱਤੇ ਚੜ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਥੱਲੇ ਛੁੱਟ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ ਲੇਕਿਨ ਉਹ ਕੁਦਰਤੀ ਬਚ ਗਿਆ ਇਹ ਸਵੇਰ 8 ਵਜੇ ਇੱਥੇ ਵਾਰਦਾਤ ਹੋਈ ਅਸੀਂ ਉਦੋਂ ਸਾਰੀਆਂ ਟੀਮਾਂ ਐਸ ਐਚ ਓ ਸਾਹਿਬ ਚੌਂਕੀ ਇੰਚਾਰਜ ਮੈਂ ਅਸੀਂ ਸ਼ਹਿਰ ਦੇ ਵਿੱਚ ਹੀ ਰਾਉਂਡ ਲਾ ਰਹੇ ਸੀ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ ਉਹ ਅਸੀਂ 1 ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕ ਰਿਕਵਰ ਕਰ ਲਿਆ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਦੋ ਬੰਦੇ ਜਿਹੜੇ ਰਈਆ ਦੇ ਲਾਗੇ ਦੇ ਪਿੰਡ ਦੇ ਆ ਉਹ ਫਰਾਰ ਆ ਗੋਨੀ ਉਹ ਜਿਹਨਾਂ ਨੇ ਫਾਇਰਿੰਗ ਕੀਤੀ ਬੇਕ ਮਾੜੇ ਆ ਸਾਰੇ ਸਾਰੇ ਕ੍ਰਿਮੀਨਲ ਹੈਗੇ ਆ ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਤੇ ਵਾਰਦਾਤਾ ਕਰਦੇ ਆ ਤੇ ਹੁਣ ਜਦੋਂ ਫਸ ਜਾਂਦੇ ਆ ਜੇਲਾ ਇਹ ਕਟਦੇ ਆ ਉਹ ਬਾਹਰ ਦੇ ਕੋ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ ਇਹ ਮੋਜਾਂ ਕਰਦੇ ਆ ਮੇਰੀ ਬਸ ਇਹੀ ਲੋਕਾਂ ਨੂੰ ਅਪੀਲ ਆ ਥੋੜੇ ਦਿਨ ਪਹਿਲਾਂ ਜਮੰਤ ਤੇ ਆਇਆ ਟਰੱਕ ਖੋਣ ਵਾਲੇ ਜਿਹੜੇ ਉਹ ਜਮੰਤ ਤੇ ਆਏ ਸੀ ਪਹਿਲਾਂ ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ ਇਹ ਬਾੜ ਦਾਤ ਤੋਂ ਹਟਦੇ ਨਹੀਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਕ੍ਰਿਮੀਨਲ ਬੰਦੇ ਆ ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ ਤੇ ਹਰ ਜਗ੍ਹਾ ਤੇ ਜੇਲ੍ਹ ਤੋਂ ਸਾਨੂੰ ਪਤਾ ਲੱਗ ਜਾਂਦਾ ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜ਼ਰੂਰ ਸਾਡੇ ਧਿਆਨ ਚ ਆਪਣੇ ਲੋਕਲ ਥਾਣੇ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ ਕਿਉਂਕਿ ਇਹ ਅੱਧਾ ਕੋ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਬਾਰ-ਬਾਰ ਵਾਰਦਾਤ ਦਿੰਦੇ ਆ ਵਾਰਦਾਤਾਂ ਕਰਦੇ ਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਸਾਰੇ ਜਣੇ ਤਗੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਤੇ ਜਿਹੜੇ ਮਾੜੇ ਅਨਸਰ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਕੇ ਅਸੀਂ ਸਲਾਖਾਂ ਦੇ ਮਗਰ ਕਰੀਏ ਹਾਂ ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ ਬਿੱਲਾ ਮੰਗੇ ਦਾ ਮੰਗਾ ਅਰਜਨ ਮੰਗਾ ਪਿੰਡੋਂ ਪਿੰਦਾ ਮਹਿਤੇ ਦੇ ਵਿੱਚ ਤੇ ਇਦਾਂ ਹੀ ਮਨੂ ਪੰਚਾਮਪੁਰ ਦਾ ਪੰਚਾਮਪੁਰ ਵੀ ਮਹਿਤੇ ਦੇ ਵਿੱਚ ਦੋਨੇ ਬੱਲ ਸਠਿਆਲੇ ਦਾ ਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ ਇੱਕ ਅਮਰ ਖੱਬਿਆਂ ਦਾ ਇਹ ਵੀ ਮਹਿਤੇ ਦਾ ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ ਇਲੀਗਲੀ ਦੋ ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਏ ਆ ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ NIA ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓ ਡਾਟਾ ਦੇ ਦਿੱਤਾ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਵਾਦੀ। ਪਰ ਤੁਸੀਂ ਆਪਣੇ ਨਾਲ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਫਿਰ ਵੀ ਜਿੱਥੇ ਬਾਹਰ ਦੇ ਰਿਸ਼ਤੇ ਕਿਉਂ ਆ ਰਹੇ ਨੇ ਜੇ ਇਹ ਜਲਦੀ ਕੀ ਕਰਨੀ ਹੈ। ਦੇਖੋ ਜੀ ਪ੍ਰੋਸੀਜਰ ਆਇ ਕਮਾਨਜੋਗ ਅਦਾਲਤਾਂ ਦਾ ਤੇ ਉਹ ਸਬੰਧ ਦੇ ਵਿੱਚ ਮੇਰੀ ਤਾਂ ਵਕੀਲ ਸਹਿਬਾਨਾ ਨੂੰ ਵੀ ਇਹੀ ਅਪੀਲ ਆ ਕਿ ਜਿਹੜੇ ਤੁਹਾਨੂੰ ਪਤਾ ਹੈ ਹੈਲਚੂ ਵਾਲਾ ਬੰਦੇ ਦੇਖੋ ਜਦੋਂ ਪੁਲਿਸ ਅਫਸਰ ਤਫ਼ਤੀਸ਼ ਕਰਦਾ ਉਹਨੂੰ ਵੀ ਪੂਰੀ ਸਚਾਈ ਪਤਾ ਲੱਗ ਜਾਂਦੀ ਆ। ਜਿਹੜੇ ਵਕੀਲ ਸਹਿਬਾਨ ਆ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸਚਾਈ ਪਤਾ ਲੱਗਦੀ ਆ। ਔਰ ਇੱਕ ਹੁਣ ਸਿਸਟਮ ਇਦਾਂ ਦਾ ਬਣਿਆ ਆ ਵੀ ਉਹ ਉਹਨਾਂ ਲਈ ਲੜਦੇ ਆ ਉਹਨਾਂ ਨਿੱਕੀਆਂ ਮੁੱਟੀਆਂ ਕੋਈ ਗੱਲਾਂ ਬਾਤਾਂ ਰਹਿ ਜਾਂਦੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ ਤੇ ਮੇਰੀ ਤਾਂ ਅਸੀਂ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਲਿਆਉਣੇ ਮਾਨਯੋਗ ਅਦਾਲਤਾਂ ਦੇ ਵੀ ਜੱਜ ਸਰਵਾਨਾਂ ਨੂੰ ਮਿਲ ਕੇ ਵੀ ਰਿਕਵੈਸਟ ਕਰਾਂਗੇ ਵੀ ਜਿਹੜੀ ਇਹਨਾਂ ਦੀ ਬੇਲ ਕਰਦੇ ਆ ਬੇਲ ਦੇ ਵਿੱਚ ਇਹੋ ਜੀ ਕੰਡੀਸ਼ਨ ਚ ਚਾਰ ਸਾਰਾ ਜੰਡੇ ਵਾਲੇ ਸ਼ਹਿਰ ਦੇ ਵਾਲੇ ਵਾਲੇ ਨਾਕੀ ਲਾਏ ਆ ਤੇ ਮੇਰੀ ਅਪੀਲਾਂ ਚਲਾਨ ਵੀ ਅਸੀਂ ਵੱਧ ਤੋਂ ਵੱਧ ਕਰ ਰਹੇ ਆ ਹੁਣ ਜਦੋਂ ਆਬਜੈਕਸ਼ਨ ਕਈ ਲੋਕ ਕਰ ਰਹੇ ਆ ਜੀ ਚਲਾਨ ਬਹੁਤ ਹੋਣ ਲੱਗ ਪਏ ਦੇਖੋ ਚਲਾਨ ਉਹਨਾਂ ਦਾ ਹੀ ਹੋ ਰਿਹਾ ਜਿਹੜੇ ਮੁੰਡੇ 20 ਤੋਂ 25 30 ਸਾਲ ਦੇ ਵਿੱਚ ਵਿੱਚ ਆ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਰ ਤੇ ਚੜਦੇ ਆ ਤੇ ਪਲੱਸ ਨਾ ਵਿਦਆਊਟ ਨੰਬਰ ਉਹਨਾਂ ਤੋਂ ਮੋਟਰਸਾਈਕਲ ਨਾ ਕਿਸੇ ਕੋ ਆਰਸੀ ਆ ਨਾ ਕਿਸੇ ਦਾ ਨੰਬਰ ਆ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਇਹ ਚੀਜ਼ ਲੋਕਾਂ ਨੂੰ ਸਾਡਾ ਸਾਥ ਦਿਓ ਹੋਰ ਇਸ ਤੇ ਕਿਸ ਤਰ੍ਹਾਂ ਪੁਲਿਸ ਪਛਾਣੇਗੀ ਕਿ ਕਿਹੜਾ ਬੰਦਾ ਚੋਰ ਆ ਤੇ ਕਿਹੜਾ ਸਾਧ ਇਸ ਕਰਕੇ ਇਹ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ ਇਹ ਸੋਚ ਸੋਚਣੀ ਚਾਹੀਦੀ ਆ ਤੇ ਆਪਣੇ ਆਲੇ ਦੁਆਲੇ ਘਾਣਾ ਚਾਹੀਦਾ ਹਰ ਬੰਦਾ ਆਪਣੇ ਮੋਟਰਸਾਈਕਲ ਦੇ ਕਾਗਜ਼ ਪੂਰੇ ਰੱਖੇ ਗੱਡੀ ਦੇ ਪੂਰੇ ਰੱਖੇ ਦੋ ਦੋ ਬੰਦਿਆਂ ਤੋਂ ਵੱਧ ਉੱਪਰ ਮੋਟਰਸਾਈਕਲ ਤੇ ਸਵਾਰੀ ਨਾ ਕਰੇ